ਇੱਕ ਕਥਾ ਲਿਖੀ ਹੈ, ਇੱਕ ਸ਼ਹਿਰ ਦੇ ਵਿੱਚ ਇੱਕ ਰਾਜਾ ਸੀ। ਉਹ ਰਾਤ ਨੂੰ ਵੀਰ ਯਾਤਰਾ ਕਰਕੇ ਲੋਕਾਂ ਦੇ ਦੁੱਖ ਸੁਣਦਾ, ਵੇਖਦਾ, ਦਿਨੇ ਨਿਵਰਤ ਕਰਦਾ ਸੀ। ਇੱਕ ਦਿਨ ਰਾਤ ਨੂੰ ਉਹ ਰਾਜਾ ਵਿਚਰਦਾ, ਉਸ ਨੂੰ ਰੋਣ ਦੀ ਆਵਾਜ਼ ਕੰਨੀਂ ਪਈ। ਉਸਨੇ ਚੰਗੀ ਤਰ੍ਹਾਂ ਚੀਤਾਂ ਥਾਣੀ ਵੇਖਿਆ ਕਿ ਇੱਕ ਪਿਤਾ ਆਪਣੀ ਲੜਕੀ ਨੂੰ ਕੁੱਟ ਰਿਹਾ, ਮਾਰ ਰਿਹਾ। ਉਹਨੂੰ ਇਹ ਗੱਲ ਕਹਿ ਰਿਹਾ ਕਿ ਤੈਨੂੰ ਮੈਂ ਇਹੋ ਜਿਹੀ ਥਾਂ ਵਿਆਹਾਂਗਾ ਜਿੱਥੇ ਤੂੰ ਕਦੇ ਸੁੱਖ ਨਾ ਲਵੇਂ। ਨਾਲ ਦੀ ਨਾਲ ਉਹਨੂੰ ਕਹਿ ਰਿਹਾ, ਤੈਨੂੰ ਆਖਿਆ ਸੀ ਪੱਟਿਆਂ ਦੇ ਡੇਰੇ ਨਾ ਜਾਈਂ, ਤੂੰ ਜ਼ਰੂਰ ਗਈ ਹੋਵੇਂਗੀ ਉੱਥੇ। ਉਹ ਕਥਾ ਐਉਂ ਲਿਖੀ ਹੈ ਵੀ ਇੱਕ ਗੁੱਜਰ ਸੀ, ਦੁੱਧ ਵੇਚਦਾ ਸੀ। ਆਪਣੀ ਲੜਕੀ ਨੂੰ ਆਂਹਦਾ ਸੀ ਕਿ ਬਾਹਰ ਸਾਧੂਆਂ ਦਾ ਡੇਰਾ ਹੈ ਤੇ ਉਹਨੂੰ ਆਖਣਾ ਵੀ ਪੱਟਿਆਂ ਦਾ ਡੇਰਾ, ਇੱਥੇ ਨਾ ਜਾਈਂ ਬਿਲਕੁਲ ਕਦੇ। ਇੱਕ ਦਿਨ ਲੜਕੀ ਨੇ ਸੋਚਿਆ ਵੀ ਛਾਂ ਚੰਗੀ ਹੈ, ਜਗ੍ਹਾ ਵਧੀਆ ਹੈ, ਸਾਧੂ ਬੈਠੇ ਨੇ ਇੱਥੇ। ਉਹ ਜਰਾ ਕੁ ਉੱਥੇ ਬੈ ਬੈਠ ਗਈ ਅਤੇ ਉਹ ਜੋ ਕੁਝ ਸੁਣ ਰਹੀ ਸੀ ਉਹਨੂੰ ਉਹ ਜ਼ਬਾਨ ਦੀ ਸਮਝ ਤਾਂ ਆਉਂਦੀ ਸੀ, ਪਰ ਉਹਨੂੰ ਇਹ ਨਹੀਂ ਸੀ ਪਤਾ ਲੱਗਦਾ ਵੀ ਇਹ ਕੀ ਮਤਲਬ ਕੀ ਇਸ ਗੱਲ ਦਾ। ਫਿਰ ਉਹਨੇ ਸੰਤਾਂ ਨੂੰ ਪੁੱਛਿਆ ਕਿ ਮਹਾਰਾਜ ਮੈਨੂੰ ਦੱਸੋ ਤੁਸੀਂ ਕਿਰਪਾ ਕਰਕੇ ਬਈ ਤੁਸੀਂ ਕੀ ਗੱਲ ਕਰ ਰਹੇ ਹੋ? ਉਹਨਾਂ ਨੇ, ਬੀਬੀ ਅਸੀਂ ਸੱਤ ਤੇ ਅਸੱਤ ਦੀ ਵਿਚਾਰ ਕਰ ਰਹੇ ਹਾਂ। ਉਹ ਕਹਿੰਦੀ ਇਹ ਮੈਂ ਸਮਝ ਲਿਆ, ਸੱਤ ਤੇ ਸੱਤ ਦੀ ਵਿਚਾਰ ਕਰ ਲਿਓ, ਸੱਤ ਅਸੱਤ ਕੀ ਚੀਜ਼ ਹੈ? ਫਿਰ ਉਹਨਾਂ ਸੰਤਾਂ ਨੇ ਆਖਿਆ, ਬੇਟਾ ਕੀ ਕੰਮ ਕਰਦੀ ਤੂੰ? ਉਹ ਕਹਿੰਦੀ ਜੀ ਮੈਂ ਦੁੱਧ ਵੇਚਦੀ ਹਾਂ। ਉਹਨਾਂ ਆਖਿਆ ਫਿਰ ਸੱਚ ਦੱਸ, ਦੁੱਧ ਵਿੱਚ ਪਾਣੀ ਪਾਉਂਦੀ ਕਿ ਨਹੀਂ ਪਾਉਂਦੀ? ਦੁੱਧ 'ਚ ਪਾਣੀ ਪਾਉਂਦੀ ਹਾਂ। ਸੰਤਾਂ ਨੇ ਆਖਿਆ ਪਾਣੀ ਝੂਠ ਹੈ ਅਤੇ ਦੁੱਧ ਸੱਚ ਹੈ। ਉਹਨੂੰ ਸਮਝ ਆ ਗਈ ਇਸ ਗੱਲ ਦੀ। ਘਰ ਵਿੱਚ ਆਈ, ਜਿਸ ਵੇਲੇ ਦੁੱਧ ਲੈਣ ਵਾਸਤੇ ਗਾਹਕ ਆਇਆ ਅਤੇ ਉਹਦੇ ਪਿਤਾ ਨੇ ਆਖਿਆ ਭਈ ਉਹਨਾਂ ਨੇ ਕੋਡ ਬਣਾਇਆ ਸੀ, ਭਾਂਡਾ ਸਾਫ਼ ਕਰਕੇ ਲਿਆ, ਮਤਲਬ ਭਾਂਡੇ 'ਚ ਪਾਣੀ ਪਾ ਕੇ ਲਿਆ। ਹੁਣ ਭਾਂਡਾ ਸਾਫ਼ ਕਰਕੇ ਲਿਆ ਆਖ ਆਖਿਆ ਤਾਂ ਉਹਨੂੰ ਉਸਨੇ ਚੰਗੀ ਤਰ੍ਹਾਂ ਭਾਂਡਾ ਸਾਫ਼ ਕਰਕੇ ਅਤੇ ਲਿਆ ਕੇ ਰੱਖ ਦਿੱਤਾ। ਉਹਨੂੰ ਬੜਾ ਗੁੱਸਾ ਆਇਆ ਇਸ ਗੱਲ ਦਾ। ਉਹਨੇ ਫਿਰ ਉਹਨੂੰ ਆਖਿਆ ਤੂੰ ਭਾਂਡਾ ਚੰਗੀ ਤਰ੍ਹਾਂ ਸਾਫ਼ ਕਰਕੇ ਲਿਆ, ਮਤਲਬ ਪਾਣੀ ਕਿਉਂ ਨਹੀਂ ਪਾ ਕੇ ਲਿਆਈ? ਉੱਥੇ ਸਾਹਮਣੇ ਤੇ ਗਾਹਕ ਤੇ ਕਹਿ ਨਹੀਂ ਸਕਦਾ ਕੁਛ। ਜਿਸ ਵੇਲੇ ਉਹਨੇ ਉਹਨੇ ਦੁਬਾਰਾ ਭਾਂਡਾ ਕੱਪੜਾ ਲੈ ਕੇ ਸਾਫ਼ ਕਰਕੇ, ਕਿਉਂਕਿ ਉਹ ਸੱਚ 'ਤੇ ਚੱਲਣ ਵਾਲੀ ਕੁੜੀ ਹੋ ਗਈ ਸੀ, ਉਹਨੇ ਭਾਂਡਾ ਚੰਗੀ ਤਰ੍ਹਾਂ ਕੱਪੜੇ ਨਾਲ ਸਾਫ਼ ਲਿਆ ਕਰਕੇ ਲਿਆ ਕੇ ਅਤੇ ਦੁੱਧ ਚੋ ਕੇ ਦੇ ਦਿੱਤਾ। ਉਹਨੂੰ ਦੁੱਖ ਬਹੁਤ ਲੱਗਾ ਇਸ ਗੱਲ ਦਾ, ਕਿਉਂਕਿ ਭਗਤਾ ਤੈ ਸਹਿਸਾਰੀਆ ਜੋੜ ਕਦੇ ਨਾ ਆਇਆ, ਉਹਨਾਂ ਦਾ ਜੋੜ ਨਹੀਂ ਆਉਂਦਾ। ਰਾਤ ਨੂੰ ਉਸਨੇ ਲੜਕੀ ਨੂੰ ਥੰਮ੍ਹ ਨਾਲ ਬੰਨ੍ਹ ਲਿਆ ਅਤੇ ਉਹਨੂੰ ਕੁੱਟਣਾ ਮਾਰਨਾ ਸ਼ੁਰੂ ਕੀਤਾ ਅਤੇ ਉਹਨੇ ਆਖਿਆ ਵੀ ਤੈਨੂੰ ਉੱਥੇ ਵਿਆਹਾਂਗਾ ਜਿੱਥੇ ਸਾਰੀ ਉਮਰ ਦੁਖੀ ਰਵੇਂਗੀ। ਰਾਜੇ ਨੇ ਉਹ ਸਾਰੀ ਵਾਰਤਾ ਸੁਣੀ। ਸਵੇਰੇ ਉਹਨੇ ਆਪਣੀ ਕਚਹਿਰੀ ਵਿੱਚ ਬੁਲਾ ਲਿਆ। ਕਚਹਿਰੀ 'ਚ ਬੁਲਾ ਕੇ ਲੜਕੀ ਨੂੰ ਆਖਿਆ ਵੀ ਤੂੰ ਆਪਣੇ ਪਿਤਾ ਦੇ ਕਿਉਂ ਨਹੀਂ ਆਖੇ ਲੱਗਦੀ? ਮੈਂ ਕਿਹਾ ਮੈਨੂੰ ਗਲਤ ਗਲਤ ਗੱਲ ਆਂਹਦਾ ਸੀ, ਮੈਂ ਨਹੀਂ ਆਖੇ ਲੱਗਣਾ ਉਹਦੇ।
ਫਿਰ ਰਾਜੇ ਨੇ ਉਹਦੇ ਪਿਤਾ ਨੂੰ ਆਖਿਆ ਵੀ ਤੂੰ ਇੰਨੀ ਸੱਚ 'ਤੇ ਚੱਲਣ ਵਾਲੀ ਲੜਕੀ ਨੂੰ ਕਿਉਂ ਮਾਰਦਾ? ਅਖੀਰ ਫੈਸਲਾ ਇਹ ਹੋ ਗਿਆ, ਰਾਜੇ ਨੇ ਹੁਕਮ ਦੇ ਦਿੱਤਾ ਵੀ ਲੜਕੀ ਜਿਹੜੀ ਹੈ ਉਹ ਮੇਰੀ ਲੜਕੀ ਦੇ ਮਹਿਲਾਂ ਵਿੱਚ ਚਲੀ ਜਾਵੇ। ਪਿਤਾ ਨੂੰ ਵਾਪਸ ਭੇਜ ਦਿੱਤਾ। ਕੁਝ ਮਹੀਨੇ ਗੁਜ਼ਰੇ, ਰਾਜੇ ਨੇ ਸੋਚਿਆ ਵੀ ਲੜਕੀ ਆਪਣੇ ਘਰੋਂ ਆਈ ਹੈ, ਉਦਾਸ ਹੋਵੇਗੀ। ਉਹਨੂੰ ਜਾ ਕੇ ਪੁੱਛਿਆ ਵੀ ਇਹ ਦੱਸ, ਤੈਨੂੰ ਕੋਈ ਤਕਲੀਫ ਤਾਂ ਨਹੀਂ ਕਿਸੇ ਕਿਸਮ ਦੀ? ਉਹਨੇ ਕਿਹਾ ਜੀ ਕੋਈ ਤਕਲੀਫ ਨਹੀਂ। ਉਹਨੇ ਕਿਹਾ ਤੂੰ ਦੱਸ ਕੋਈ ਚੀਜ਼ ਚਾਹੁੰਦੀ ਹੈ ਤੂੰ? ਉਹਨੇ ਕਿਹਾ ਇੱਕੋ ਚੀਜ਼ ਚਾਹੁੰਦੀ ਹਾਂ, ਜਿਨ੍ਹਾਂ ਸੰਤਾਂ ਦੇ ਕੋਲ ਮੈਂ ਕੁਛ ਮਿੰਟ ਕੁਛ ਪਲ ਬੈਠ ਕੇ ਗੁੱਜਰ ਦੀ ਲੜਕੀ ਤੋਂ ਹਟ ਕੇ ਰਾਜੇ ਦੀ ਲੜਕੀ ਬਣ ਗਈ ਹਾਂ, ਮੈਨੂੰ ਉਹਨਾਂ ਸੰਤਾਂ ਦੀ ਸੰਗਤ ਕਰਾਓ। ਜੇ ਤੇ ਮਨ ਪੁੱਠਾ ਬਣਿਆ ਹੁੰਦਾ ਫਿਰ ਜ਼ਰੂਰ ਇਹ ਗੱਲਾਂ ਦੀ ਵੀ ਮੇਰਾ ਚੰਗਾ ਹੋਇਆ ਸੰਤਾਂ ਦੀ ਸੰਗਤ ਕਰਨ ਨਾਲ ਮੈਨੂੰ ਘਰੋਂ ਕੱਢ ਦਿੱਤਾ ਗਿਆ, ਪਰ ਮਨ ਠੀਕ ਵਾਲੇ ਪਾਸੇ ਦਾ ਬਣਿਆ ਸੀ। ਉਹਨੇ ਇਹ ਗੱਲ ਸੋਚੀ ਕਿ ਮੈਂ ਗੁੱਜਰ ਦੀ ਲੜਕੀ ਤੋਂ ਹਟ ਕੇ ਰਾਜੇ ਦੀ ਲੜਕੀ ਬਣ ਗਈ ਹਾਂ। ਇਹ ਸਤਸੰਗ ਦਾ ਫੈਸ ਜਿਹੜਾ ਫਾਇਦਾ ਪਹੁੰਚਿਆ ਉਸ ਲੜਕੀ ਨੂੰ, ਉਹਨੇ ਦੱਸਿਆ।